ਆਸਾ ਮਹੱਲਾ ਪਹਿਲਾ। ਏਕ ਮਰੈ ਪੰਚੇ ਮਿਲ ਰੋਵੈ। ਇੱਕ ਪ੍ਰਾਣੀ ਮਰਦਾ ਹੈ ਤੇ ਉਸ ਦੇ ਸਾਕ ਸੰਬੰਧੀ ਮਿਲ ਕੇ ਰੋਂਦੇ ਹਨ। ਹਉਮੈ ਜਾਏ ਸ਼ਬਦ ਮਲ ਧੋਵੈ। ਪਰ ਜਿਹੜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮੋਹ ਦੀ ਮੈਲ ਨੂੰ ਆਪਣੇ ਮਨ ਤੋਂ ਧੋ ਲੈਂਦੇ ਹਨ, ਉਹਨਾਂ ਦੀ ਹਉਮੈ ਦੂਰ ਹੋ ਜਾਂਦੀ ਹੈ। ਸਮਝ ਸੂਝ ਸਹਜ ਘਰ ਹੋਵੈ। ਉਹ ਇਸ ਸਮਝ ਵਿੱਚ ਕਿ ਸਭ ਵਿੱਚ ਪ੍ਰਭੂ ਦੀ ਜੋਤ ਹੈ, ਕਿਸੇ ਸੰਬੰਧੀ ਸਰੀਰ ਨਾਸ਼ ਹੋਣ ਤੇ ਅਡੋਲ ਆਤਮਿਕ ਅਵਸਥਾ ਵਿੱਚ ਟਿਕੇ ਰਹਿੰਦੇ ਹਨ। ਬਿਨ ਬੂਝੈ ਸਗਲੀ ਪਤ ਖੋਵੈ। ਇਸ ਬੇਸਮਝੀ ਵਿੱਚ ਕਿ ਪ੍ਰਮਾਤਮਾ ਤੋਂ ਬਿਨਾਂ ਕੋਈ ਹੋਰ ਆਪਣਾ ਹੈ ਹੀ ਨਹੀਂ, ਰੋਣ ਵਾਲੇ ਉਸ ਪ੍ਰਮਾਤਮਾ ਦੀ ਨਜ਼ਰ ਵਿੱਚ ਆਪਣੀ ਸਾਰੀ ਇੱਜ਼ਤ ਗਵਾ ਲੈਂਦੇ ਹਨ। ਕੌਣ ਮਰੈ ਕੌਣ ਰੋਵੈ ਉਹੀ। ਕੌਣ ਮਰਦਾ ਹੈ ਤੇ ਕੌਣ ਮਰੇ ਨੂੰ ਉਹ ਉਹ ਆਖ ਕੇ ਰੋਂਦਾ ਹੈ। ਕਰਨ ਕਾਰਣ ਸਭ ਸੈ ਸਿਰ ਤੋਹੀ ਰਹਾਉ। ਜਿਸ ਦਾ ਸਰੀਰ ਬਿਨਸਦਾ ਹੈ ਉਹ ਵੀ ਤੂੰ ਆਪ ਹੀ ਹੈ ਤੇ ਰੋਣ ਵਾਲਾ ਵੀ ਤੂੰ ਆਪ ਹੀ ਹੈ। ਹੇ ਪ੍ਰਭੂ, ਹੇ ਸਾਰੇ ਜਗਤ ਦੇ ਕਰਤਾਰ, ਹਰੇਕ ਜੀਵ ਦੇ ਸਿਰ ਉੱਤੇ ਤੂੰ ਆਪ ਹੀ ਹੈ। ਮੋਏ ਕੋ ਰੋਵੈ ਦੁੱਖ ਕੋਏ। ਜੇ ਕੋਈ ਮੋਏ ਨੂੰ ਰੋਂਦਾ ਹੈ, ਉਹ ਅਸਲ ਵਿੱਚ ਆਪਣਾ ਦੁੱਖ ਔਖ ਫਰੋਲਦਾ ਹੈ। ਸੋ ਰੋਵੈ ਜਿਸ ਬੇਦਨ ਹੋਏ। ਉਹੀ ਰੋਂਦਾ ਹੈ ਜਿਸ ਨੂੰ ਕਿਸੇ ਦੇ ਮਰਨ ਤੇ ਕੋਈ ਬਿਪਤਾ ਆ ਵਾਪਰਦੀ ਹੈ। ਜਿਸ ਬੀਤੀ ਜਾਣੈ ਪ੍ਰਭ ਸੋਏ। ਪਰ ਜਿਸ ਜੀਵ ਉੱਤੇ ਮੌਤ ਦੀ ਇਹ ਘਟਨਾ ਵਰਤਦੀ ਹੈ, ਉਹ ਪ੍ਰਭੂ ਦੀ ਇਹ ਰਜ਼ਾ ਸਮਝ ਲੈਂਦਾ ਹੈ। ਆਪੇ ਕਰਤਾ ਕਰੇ ਸੋ ਹੋਏ, ਕਿ ਉਹੀ ਕੁਝ ਹੋ ਰਿਹਾ ਹੈ ਜੋ ਕਰਤਾਰ ਆਪ ਕਰਦਾ ਹੈ। ਜੀਵਤ ਮਰਨਾ ਤਾਰੇ ਤਰਨਾ। ਅਸਲ ਵਿੱਚ ਜਿਉਣ ਦੀ ਤਾਂਘ ਮਨੁੱਖ ਨੂੰ ਸੰਸਾਰ ਦੇ ਮੋਹ ਵਿੱਚ ਫਸਾਉਂਦੀ ਹੈ। ਜਿਉਣ ਦੀ ਲਾਲਸਾ ਤੋਂ ਮਨ ਦਾ ਮਰ ਜਾਣਾ ਮੋਹ ਸਾਗਰ ਤੋਂ ਤਰਨ ਲਈ ਮਾਨੋ ਬੇੜੀ ਹੈ। ਜੈ ਜਗਦੀਸ਼ ਪਰਮ ਗਤ ਸ਼ਰਣਾ।
ਇਹ ਉੱਚੀ ਆਤਮਿਕ ਅਵਸਥਾ ਜਗਤ ਦੇ ਮਾਲਕ ਪ੍ਰਭੂ ਦੀ ਸ਼ਰਨ ਪਿਆਂ ਲੱਭਦੀ ਹੈ। ਹਉ ਬਲਿਹਾਰੀ ਸਤਿਗੁਰ ਚਰਣਾ, ਪ੍ਰਭੂ ਦੀ ਸ਼ਰਨ ਗੁਰੂ ਦੇ ਰਾਹੀਂ ਪ੍ਰਾਪਤ ਹੁੰਦੀ ਹੈ। ਮੈਂ ਗੁਰੂ ਦੇ ਚਰਨਾਂ ਤੋਂ ਸਦਕੇ ਹਾਂ। ਗੁਰ ਬੋਹਿਥ ਸ਼ਬਦ ਭੈ ਤਰਣਾ, ਗੁਰੂ ਮਾਨੋ ਜਹਾਜ਼ ਹੈ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਭਉ ਸਾਗਰ ਤੋਂ ਪਾਰ ਲੰਘ ਸਕੀਦਾ ਹੈ। ਨਿਰਭਉ ਆਪ ਨਿਰੰਤਰ ਜੋਤ, ਪਰਮਾਤਮਾ ਨੂੰ ਕੋਈ ਡਰ ਪੋ ਨਹੀਂ ਸਕਦਾ। ਉਹ ਆਪ ਇੱਕ ਰਸ ਹਰੇਕ ਦੇ ਅੰਦਰ ਆਪਣੀ ਜੋਤ ਦਾ ਪ੍ਰਕਾਸ਼ ਕਰ ਰਿਹਾ ਹੈ। ਬਿਨ ਨਾਮੈ ਸੂਤਕ ਜਗ ਛੋਤ, ਪਰ ਉਸ ਦੇ ਨਾਮ ਤੋਂ ਖੁੰਝਣ ਦੇ ਕਾਰਨ ਜਗਤ ਵਿੱਚ ਕਿਤੇ ਸੂਤਕ ਦਾ ਭਰਮ ਹੈ, ਕਿਤੇ ਛੂਤ ਹੈ। ਦੁਰਮਤ ਬਿਨਸੈ ਕਿਆ ਕਹਿ ਰੋਤ, ਦੁਰਮਤ ਦੇ ਕਾਰਨ ਜਗਤ ਆਤਮਿਕ ਮੌਤੇ ਮਰ ਰਿਹਾ ਹੈ। ਇਸ ਬਾਰੇ ਕੀ ਆਖ ਕੇ ਕੋਈ ਰੋਵੇ? ਜਨਮ ਮੂਏ ਬਿਨ ਭਗਤ ਸਰੋਤ, ਪਰਮਾਤਮਾ ਦੀ ਭਗਤੀ ਤੋਂ ਬਿਨਾਂ, ਪ੍ਰਭੂ ਦੀ ਸਿਫਤ ਸਲਾਹ ਸੁਣਨ ਤੋਂ ਬਿਨਾਂ ਜੀਵ ਜਨਮ ਮਰਨ ਦੇ ਗੇੜ ਵਿੱਚ ਪੈ ਰਹੇ ਹਨ। ਮੂਏ ਕੋ ਸੱਚ ਰੋਵੈ ਮੀਤ, ਆਪਾ ਭਾਵ ਤੋਂ ਮਰੇ ਹੋਏ ਨੂੰ ਸੱਚਮੁੱਚ ਉਸ ਦੇ ਪਹਿਲੇ ਮਿੱਤਰ ਰੋਂਦੇ ਹਨ। ਤ੍ਰੈ ਗੁਣ ਰੋਵੈ ਨੀਤਾ ਨੀਤ, ਮਾਇਆ ਦੇ ਤਿੰਨ ਗੁਣ ਕਿ ਸਾਡਾ ਸਾਥ ਛੱਡ ਗਿਆ ਹੈ, ਵੀ ਨਿਤ ਰੋਂਦੇ ਹਨ। ਦੁੱਖ ਸੁੱਖ ਪਰਹਰ ਸਹਜ ਸੁਚੀਤ, ਕਿਉਂਕਿ ਉਹ ਦੁੱਖ ਸੁੱਖ ਦਾ ਅਹਿਸਾਸ ਤਿਆਗ ਕੇ ਅਡੋਲ ਅਵਸਥਾ ਵਿੱਚ ਸੁਚੇਤ ਹੋ ਗਿਆ ਹੈ। ਤਨ ਮਨ ਸੌਂਪੋ ਕ੍ਰਿਸ਼ਨ ਪ੍ਰੀਤ, ਤੇ ਉਸ ਨੇ ਆਪਣਾ ਤਨ ਤੇ ਮਨ ਪਰਮਾਤਮਾ ਪ੍ਰੀਤ ਤੋਂ ਭੇਟਾ ਕਰ ਦਿੱਤਾ ਹੈ। ਭੀਤਰ ਏਕ ਅਨੇਕ ਅਸੰਖ, ਸਭ ਦੇ ਅੰਦਰ ਇੱਕੋ ਪਰਮਾਤਮਾ ਵਸ ਰਿਹਾ ਹੈ। ਉਹ ਅਨੇਕਾਂ ਅਸੰਖਾਂ ਰੂਪਾਂ ਵਿੱਚ ਦਿਖਾਈ ਦੇ ਰਿਹਾ ਹੈ। ਕਰਮ ਧਰਮ ਬਹੁ ਸੰਖ ਅਸੰਖ, ਪਰ ਜੀਵਾਂ ਨੇ ਉਸ ਨੂੰ ਵਿਸਾਰ ਕੇ ਹੋਰ ਹੋਰ ਬੇਅੰਤ ਧਰਮ ਕਰਮ ਰਚ ਲਏ ਹਨ। ਬਿਨ ਭੈ ਭਗਤੀ ਜਨਮ ਬਿਰੰਥ, ਪਰਮਾਤਮਾ ਦੇ ਡਰ ਅਦਬ ਵਿੱਚ ਰਹਿਣ ਤੋਂ ਬਿਨਾਂ, ਪ੍ਰਭੂ ਦੀ ਭਗਤੀ ਤੋਂ ਬਿਨਾਂ ਜੀਵਾਂ ਦਾ ਮਨੁੱਖਾ ਜਨਮ ਵਿਅਰਥ ਜਾਂਦਾ ਹੈ। ਹਰ ਗੁਣ ਗਾਵੈ ਮਿਲ ਪਰਮਾਰੰਥ, ਜਿਹੜੇ ਮਿਲ ਕੇ ਹਰੀ ਦੇ ਗੁਣ ਗਾਉਂਦੇ ਹਨ, ਉਹ ਮਨੁੱਖਾ ਜਨਮ ਦਾ ਮਨੋਰਥ ਹਾਸਲ ਕਰ ਲੈਂਦੇ ਹਨ। ਆਪ ਮਰੈ ਮਾਰੇ ਭੀ ਆਪ। ਜੀਵਾਂ ਦਾ ਰਚਨਹਾਰ ਕਰਤਾਰ ਸਭ ਜੀਵਾਂ ਦੇ ਅੰਦਰ ਆਪ ਮੌਜੂਦ ਹੈ। ਸੋ ਜਦੋਂ ਕੋਈ ਜੀਵ ਮਰਦਾ ਹੈ ਤਾਂ ਪਰਮਾਤਮਾ ਉਸ ਵਿੱਚ ਬੈਠਾ ਆਪ ਹੀ ਮਾਨੋ ਮਰਦਾ ਹੈ, ਉਸ ਜੀਵ ਨੂੰ ਮਾਰਦਾ ਵੀ ਆਪ ਹੀ ਹੈ। ਆਪ ਉਪਾਏ ਥਾਪ ਉਥਾਪ। ਪ੍ਰਭੂ ਆਪ ਹੀ ਪੈਦਾ ਕਰਦਾ ਹੈ, ਪੈਦਾ ਕਰਕੇ ਆਪ ਹੀ ਨਾਸ਼ ਕਰਦਾ ਹੈ। ਸ੍ਰਿਸ਼ਟ ਉਪਾਈ ਜੋਤੀ ਹੂੰ ਜਾਤ। ਹੇ ਜੋਤ ਰੂਪ ਪ੍ਰਭੂ, ਤੂੰ ਆਪ ਹੀ ਸ੍ਰਿਸ਼ਟੀ ਪੈਦਾ ਕੀਤੀ ਹੈ, ਤੂੰ ਆਪ ਹੀ ਅਨੇਕਾਂ ਜਾਤੀਆਂ ਪੈਦਾ ਕਰ ਦਿੱਤੀਆਂ ਹਨ। ਸ਼ਬਦ ਵਿਚਾਰ ਮਿਲਣ ਨਹੀਂ ਭ੍ਰਾਂਤ। ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਨੂੰ ਵਿਸਾਰ ਕੇ ਮਨ ਵਿੱਚ ਟਿਕਾ ਕੇ ਜੀਵ ਦਾ ਉਸ ਨਾਲ ਮਿਲਾਪ ਹੋ ਜਾਂਦਾ ਹੈ। ਜੀਵ ਨੂੰ ਸੂਤਕ ਛੂਤ ਆਦਿਕ ਦੀ ਕੋਈ ਭਟਕਣਾ ਨਹੀਂ ਰਹਿੰਦੀ। ਸੂਤਕ ਅਗਨ ਭਖੈ ਜਗ ਖਾਏ। ਪਰਮਾਤਮਾ ਆਪ ਹੀ ਸਭ ਜੀਵਾਂ ਵਿੱਚ ਵਿਆਪਕ ਹੋ ਕੇ ਜੰਮਦਾ ਮਰਦਾ ਹੈ। ਸਰਵ ਵਿਆਪਕ ਪ੍ਰਭੂ ਤੋਂ ਵਿਛੜਿਆਂ ਨੂੰ ਸੂਤਕ ਦਾ ਭਰਮ ਖੁਆਰ ਕਰਦਾ ਹੈ। ਸੂਤਕ ਜਲ ਥਲ ਸਭ ਹੀ ਥਾਏ। ਸੂਤਕ ਦਾ ਭਰਮ ਕਿੱਥੇ ਕਿੱਥੇ ਕੀਤਾ ਜਾਵੇਗਾ? ਸੂਤਕ ਅੱਗ ਸਮੁੰਦਰ ਤੇ ਧਰਤੀ ਵਿੱਚ ਹੈ, ਹਰ ਥਾਂ ਹੈ, ਕਿਉਂਕਿ ਨਾਨਕ ਸੂਤਕ ਜਨਮ ਮਰੀਜੈ। ਹੇ ਨਾਨਕ, ਸੂਤਕ ਦੇ ਭਰਮ ਵਿੱਚ ਪੈ ਕੇ ਪਰਮਾਤਮਾ ਦੀ ਹੋਂਦ ਤੋਂ ਖੁੰਝ ਕੇ ਜਗਤ ਜਨਮ ਮਰਨ ਦੇ ਗੇੜ ਵਿੱਚ ਪੈ ਰਿਹਾ ਹੈ। ਗੁਰ ਪ੍ਰਸਾਦੀ ਹਰ ਰਸ ਪੀਜੈ। ਸਹੀ ਰਸਤਾ ਇਹ ਹੈ ਕਿ ਗੁਰੂ ਦੀ ਸ਼ਰਨ ਪੈ ਕੇ, ਗੁਰੂ ਦੀ ਮਿਹਰ ਪ੍ਰਾਪਤ ਕਰਕੇ ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਰਸ ਪੀਣਾ ਚਾਹੀਦਾ ਹੈ। ਰਾਗ ਆਸਾ ਮਹੱਲਾ ਪਹਿਲਾ। ਆਪ ਵਿਚਾਰੈ ਸੋ ਪਰਖੇ ਹੀਰਾ। ਉਹ ਮਨੁੱਖ ਆਪਣੇ ਆਪ ਨੂੰ, ਆਪਣੇ ਜੀਵਨ ਨੂੰ ਵਿਚਾਰਦਾ ਤੇ ਪ੍ਰਮਾਤਮਾ ਦੇ ਸ੍ਰੇਸ਼ਟ ਨਾਮ ਦੀ ਕਦਰ ਪਛਾਣਦਾ ਹੈ। ਏਕ ਦ੍ਰਿਸ਼ਟ ਤਾਰੇ ਗੁਰ ਪੂਰਾ। ਜੋ ਪੂਰੇ ਗੁਰੂ ਇੱਕ ਮਿਹਰ ਦੀ ਨਿਗਾਹ ਨਾਲ ਮੋਹ ਦੇ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ। ਗੁਰ ਮਾਨੈ ਮਨ ਤੇ ਮਨ ਧੀਰਾ। ਐਸਾ ਮਨੁੱਖ ਸੱਚੇ ਦਿਲੋਂ ਗੁਰੂ ਉੱਤੇ ਸ਼ਰਧਾ ਲਿਆਉਂਦਾ ਹੈ, ਉਸ ਦਾ ਮਨ ਮਾਇਆ ਮੋਹ ਵਿੱਚ ਡੋਲਦਾ ਨਹੀਂ।
ਐਸਾ ਸ਼ਾਹ ਸਰਾਫੀ ਕਰੈ। ਗੁਰੂ ਇਹੋ ਜਿਹਾ ਸ਼ਾਹ ਸਰਾਫ ਹੈ ਤੇ ਇਹੋ ਜਿਹੀ ਸ਼ਰਾਫੀ ਕਰਦਾ ਹੈ ਕਿ ਉਹ ਜੀਵਾਂ ਨੂੰ ਤੁਰੰਤ ਪਰਖ ਲੈਂਦਾ ਹੈ। ਤੇ ਸਾਚੀ ਨਦਰ ਏਕ ਲਿਵ ਧਰੈ ਰਹਾਉ। ਉਸ ਦੀ ਕਦੇ ਉਕਾਈ ਨਾ ਖਾਣ ਵਾਲੀ ਮਿਹਰ ਦੀ ਨਿਗਾਹ ਨਾਲ ਜੀਵ ਇੱਕ ਪਰਮਾਤਮਾ ਵਿੱਚ ਸੁਰਤ ਜੋੜ ਕੇ ਮੋਹ ਦੇ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਪੂੰਜੀ ਨਾਮ ਨਿਰੰਜਨ ਸਾਰ। ਗੁਰੂ ਦੀ ਕਿਰਪਾ ਨਾਲ ਜਿਹੜਾ ਮਨੁੱਖ ਨਿਰੰਜਨ ਪ੍ਰਭੂ ਦੇ ਸ੍ਰੇਸ਼ਟ ਨਾਮ ਨੂੰ ਆਪਣੇ ਆਤਮਿਕ ਜੀਵਨ ਦੀ ਰਾਸ ਪੂੰਜੀ ਬਣਾਉਂਦਾ ਹੈ, ਨਿਰਮਲ ਸਾਚ ਰਤਾ ਪੈਕਾਰ, ਜੋ ਸਦਾ ਥਿਰ ਪ੍ਰਭੂ ਦੇ ਨਾਮ ਰੰਗ ਵਿੱਚ ਰੰਗਿਆ ਰਹਿੰਦਾ ਹੈ, ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਉਹ ਨਿਆਰੀਏ ਵਾਂਗ ਪਾਰਖੂ ਬਣ ਜਾਂਦਾ ਹੈ। ਸਿਫਤ ਸਹਜ ਕਰ ਗੁਰ ਕਰਤਾਰ। ਸਿਫਤ ਸਲਾਹ ਦੀ ਬਰਕਤ ਨਾਲ ਉਹ ਗੁਰੂ ਕਰਤਾਰ ਨੂੰ ਆਪਣੇ ਅਡੋਲ ਹਿਰਦੇ ਘਰ ਵਿੱਚ ਵਸਾਉਂਦਾ ਹੈ। ਆਸਾ ਮਨਸ਼ਾ ਸ਼ਬਦ ਜਲਾਏ। ਉਹ ਮਨੁੱਖ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰੋਂ ਮਾਇਕ ਆਸਾ ਤੇ ਮਾਇਕ ਫੁਰਨਾ ਸਾੜ ਦਿੰਦਾ ਹੈ। RAM Narayan ਕਹੈ ਕਹਾਏ। ਅਤੇ ਉਹ ਆਪ ਪਰਮਾਤਮਾ ਦਾ ਭਜਨ ਕਰਦਾ ਹੈ ਤੇ ਹੋਰਨਾਂ ਨੂੰ ਇਸ ਪਾਸੇ ਪ੍ਰੇਰਦਾ ਹੈ। ਗੁਰ ਤੇ ਵਾਟ ਮਹਲ ਘਰ ਪਾਏ। ਜੋ ਗੁਰੂ ਤੋਂ ਜ਼ਿੰਦਗੀ ਦਾ ਸਹੀ ਰਸਤਾ ਲੱਭ ਲੈਂਦਾ ਹੈ, ਪਰਮਾਤਮਾ ਦਾ ਮਹਲ ਘਰ ਲੱਭ ਲੈਂਦਾ ਹੈ। ਕੰਚਨ ਕਾਇਆ ਜੋਹਤ ਅਨੂਪ। ਜਿਹੜਾ ਪਰਮਾਤਮਾ ਸੁੱਧ ਸੋਨੇ ਵਰਗੀ ਪਵਿੱਤਰ ਹਸਤੀ ਵਾਲਾ ਹੈ, ਜੋ ਨਿਰਾ ਚਾਨਣ ਹੀ ਚਾਨਣ ਹੈ। ਤ੍ਰਿਭਵਨ ਦੇਵਾ ਸਗਲ ਸਰੂਪ। ਜਿਸ ਵਰਗਾ ਕੋਈ ਨਹੀਂ ਹੈ, ਜੋ ਤਿੰਨਾਂ ਭਵਨਾਂ ਦਾ ਮਾਲਕ ਹੈ। ਮੈਂ ਸੋ ਧਨ ਪੱਲੇ ਸਾਚ ਅਖੂਟ। ਇਹ ਸਾਰਾ ਆਕਾਰ ਜਿਸ ਦਾ ਸਰਗੁਣ ਸਰੂਪ ਹੈ, ਉਸ ਪਰਮਾਤਮਾ ਦਾ ਸਦਾ ਥਿਰ ਤੇ ਕਦੇ ਨਾ ਮੁੱਕਣ ਵਾਲਾ ਨਾਮ ਧਨ ਮੈਨੂੰ ਗੁਰੂ ਸਰਾਫ ਤੋਂ ਮਿਲਿਆ ਹੈ। ਪੰਚ ਤੀਨ ਨਵ ਚਾਰ ਸਮਾਵੈ। ਜੋ ਪਰਮਾਤਮਾ ਪੰਜ ਤੱਤਾਂ ਵਿੱਚ, ਮਾਇਆ ਦੇ ਤਿੰਨ ਗੁਣਾਂ ਵਿੱਚ, ਨੌ ਖੰਡਾਂ ਵਿੱਚ ਅਤੇ ਚਾਰ ਕੁੰਟਾਂ ਵਿੱਚ ਵਿਆਪਕ ਹੈ। ਧਰਨ ਗਗਨ ਕਲ ਧਾਰ ਰਹਾਵੈ। ਜੋ ਧਰਤੀ ਤੇ ਆਕਾਸ਼ ਨੂੰ ਆਪਣੀ ਸੱਤਿਆ ਦੇ ਆਸਰੇ ਥਾਂ ਸਿਰ ਟਿਕਾਈ ਰੱਖਦਾ ਹੈ। ਬਾਹਰ ਜਾਤੋ ਉਲਟ ਪਰਾਵੈ। ਗੁਰੂ ਸਰਾਫ ਮਨੁੱਖ ਦੇ ਬਾਹਰ ਦਿਸਦੇ ਆਕਾਰ ਵੱਲ ਦੌੜਦੇ ਮਨ ਨੂੰ ਉਸ ਪਰਮਾਤਮਾ ਵੱਲ ਪਰਤਾ ਕੇ ਲਿਆਉਂਦਾ ਹੈ।
ਮੂਰਖ ਹੋਏ ਸੋ ਆਖੀ ਸੂਝੈ। ਗੁਰੂ ਸਰਾਫ ਦੱਸਦਾ ਹੈ ਕਿ ਪ੍ਰਮਾਤਮਾ ਸਾਰੀ ਸ੍ਰਿਸ਼ਟੀ ਵਿੱਚ ਰਮਿਆ ਹੋਇਆ ਹੈ, ਪਰ ਉਹ ਮਨੁੱਖ ਮੂਰਖ ਹੈ ਜਿਸ ਨੂੰ ਅੱਖਾਂ ਨਾਲ ਪ੍ਰਭੂ ਨਹੀਂ ਦਿਸਦਾ। ਜਿਹਵਾ ਰਸ ਨਹੀਂ ਕਹਿਆ ਬੁਝੈ, ਜਿਸ ਦੀ ਜੀਭ ਵਿੱਚ ਪ੍ਰਭੂ ਦਾ ਨਾਮ ਰਸ ਨਹੀਂ ਆਇਆ, ਜੋ ਗੁਰੂ ਦੇ ਦੱਸੇ ਉਪਦੇਸ਼ ਨੂੰ ਨਹੀਂ ਸਮਝਦਾ। ਬਿਖ ਕਾ ਮਾਤਾ ਜਗ ਸਿਉ ਲੂਝੈ, ਉਹ ਮਨੁੱਖ ਵਿਹਲੀ ਮਾਇਆ ਵਿੱਚ ਮਸਤ ਹੋ ਕੇ ਜਗਤ ਨਾਲ ਝਗੜੇ ਸਹੇੜਦਾ ਹੈ। ਊਤਮ ਸੰਗਤ ਊਤਮ ਹੋਵੈ, ਗੁਰੂ ਦੀ ਸ੍ਰੇਸ਼ਟ ਸੰਗਤ ਦੀ ਬਰਕਤ ਨਾਲ ਮਨੁੱਖ ਸ੍ਰੇਸ਼ਟ ਜੀਵਨ ਵਾਲਾ ਬਣ ਜਾਂਦਾ ਹੈ। ਗੁਣ ਕੋ ਧਾਵੈ ਅਵਗਣ ਧੋਵੈ, ਆਤਮਿਕ ਗੁਣਾਂ ਦੀ ਪ੍ਰਾਪਤੀ ਲਈ ਦੌੜ ਭੱਜ ਕਰਦਾ ਹੈ ਤੇ ਆਪਣੇ ਅੰਦਰੋਂ ਨਾਮ ਅੰਮ੍ਰਿਤ ਦੀ ਸਹਾਇਤਾ ਨਾਲ ਔਗਣ ਧੋ ਦਿੰਦਾ ਹੈ। ਬਿਨ ਗੁਰ ਸੇਵੇ ਸਹਜ ਨਾ ਹੋਵੈ। ਇਹ ਗੱਲ ਯਕੀਨੀ ਹੈ ਕਿ ਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਔਗਣਾਂ ਤੋਂ ਖਲਾਸੀ ਨਹੀਂ ਹੁੰਦੀ ਤੇ ਅਡੋਲ ਆਤਮਿਕ ਅਵਸਥਾ ਨਹੀਂ ਮਿਲਦੀ। ਹੀਰਾ ਨਾਮ ਜਵੇਹਰ ਲਾਲ, ਪ੍ਰਭੂ ਨਾਮ ਕੀਮਤੀ ਹੀਰੇ ਤੇ ਲਾਲਾਂ ਦੇ ਵਾਂਗ ਹੈ। ਮਨ ਮੋਤੀ ਹੈ ਤਿਸ ਕਾ ਮਾਲ, ਜੋ ਮੋਤੀ ਵਰਗੇ ਸੁੱਚਾ ਮਨ ਵਾਲੇ ਮਨੁੱਖ ਦੀ ਰਾਸ ਪੂੰਜੀ ਬਣ ਜਾਂਦਾ ਹੈ। ਨਾਨਕ ਪਰਖੈ ਨਦਰ ਨਿਹਾਲ, ਹੇ ਨਾਨਕ, ਗੁਰੂ ਸਰਾਫ ਜਿਸ ਮਨੁੱਖ ਨੂੰ ਮਿਹਰ ਦੀ ਨਜ਼ਰ ਨਾਲ ਵੇਖਦਾ ਹੈ, ਉਹ ਨਿਹਾਲ ਹੋ ਜਾਂਦਾ ਹੈ। ਆਸਾ ਮਹਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ। ਹੇ ਮਨੁੱਖ, ਤੂੰ ਗੁਰੂ ਦੇ ਸਨਮੁਖ ਹੋ ਕੇ ਆਪਣੇ ਮਨ ਵਿੱਚ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਅਤੇ ਪਰਮਾਤਮਾ ਵਿੱਚ ਜੁੜੀ ਸੁਰਤ ਦਾ ਆਨੰਦ ਮਾਣ। ਗੁਰਮੁਖ ਮਹਲੀ ਮਹਲ ਪਛਾਨ, ਗੁਰੂ ਦੀ ਸ਼ਰਨ ਪੈ ਕੇ ਤੂੰ ਆਪਣੇ ਅੰਦਰ ਪ੍ਰਭੂ ਦਾ ਟਿਕਾਣਾ ਪਛਾਣ। ਗੁਰਮੁਖ ਸੁਰਤ ਸ਼ਬਦ ਨਿਸ਼ਾਨ, ਗੁਰੂ ਦੇ ਸਨਮੁਖ ਰਹਿ ਕੇ ਤੂੰ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾ, ਇਹ ਤੇਰੇ ਜੀਵਨ ਸਫ਼ਰ ਲਈ ਰਾਹਦਾਰੀ ਹੈ। ਐਸੇ ਪ੍ਰੇਮ ਭਗਤ ਵਿਚਾਰੀ, ਇਸ ਤਰ੍ਹਾਂ ਪ੍ਰਭੂ ਚਰਨਾਂ ਨਾਲ ਪ੍ਰੇਮ ਅਤੇ ਪਰਮਾਤਮਾ ਦੀ ਭਗਤੀ ਕਰਕੇ ਉਹ ਉੱਚੀ ਵਿਚਾਰ ਦਾ ਮਾਲਕ ਬਣ ਜਾਂਦਾ ਹੈ। ਗੁਰਮੁਖ ਸਾਚਾ ਨਾਮ ਮੁਰਾਰੀ ਰਹਾਉ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਨੂੰ ਪਰਮਾਤਮਾ ਦਾ ਸਦਾ ਥਿਰ ਰਹਿਣ ਵਾਲਾ ਨਾਮ ਪ੍ਰਾਪਤ ਹੋ ਜਾਂਦਾ ਹੈ। ਅਹਨਿਸ ਨਿਰਮਲ ਥਾਨ ਸੁਥਾਨ। ਜੋ ਮਨੁੱਖ ਗੁਰੂ ਦੇ ਸਨਮੁਖ ਰਹਿੰਦਾ ਹੈ, ਉਹ ਦਿਨ ਰਾਤ ਆਪਣੇ ਹਿਰਦੇ ਥਾਂ ਵਿੱਚ ਪਰਮਾਤਮਾ ਦਾ ਪਵਿੱਤਰ ਸ੍ਰੇਸ਼ਟ ਡੇਰਾ ਬਣਾਈ ਰੱਖਦਾ ਹੈ। ਤੀਨ ਭਵਨ ਨਿਹ ਕੇਵਲ ਗਿਆਨ। ਤਿੰਨਾਂ ਭਵਨਾਂ ਵਿੱਚ ਵਿਆਪਕ ਤੇ ਵਾਸ਼ਨਾ ਰਹਿਤ ਪ੍ਰਭੂ ਨਾਲ ਉਸ ਦੀ ਡੂੰਘੀ ਸਾਂਝ ਪੈ ਜਾਂਦੀ ਹੈ। ਸਾਚੇ ਗੁਰ ਤੇ ਹੁਕਮ ਪਛਾਨ। ਤੂੰ ਵੀ ਅਭੁੱਲ ਗੁਰੂ ਤੋਂ ਭਾਵ ਸ਼ਰਨ ਪੈ ਕੇ ਪ੍ਰਮਾਤਮਾ ਦੀ ਰਜ਼ਾ ਨੂੰ ਸਮਝ। ਸਾਚਾ ਹਰਖ ਨਹੀਂ ਤਿਸ ਸੋਗ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਸ ਦੇ ਅੰਦਰ ਟਿਕਵਾਂ ਆਨੰਦ ਬਣਿਆ ਰਹਿੰਦਾ ਹੈ, ਉਸ ਨੂੰ ਕਦੇ ਕੋਈ ਚਿੰਤਾ ਨਹੀਂ ਪਾਉਂਦੀ। ਅੰਮ੍ਰਿਤ ਗਿਆਨ ਮਹਾਰਸ ਭੋਗ। ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਸ੍ਰੇਸ਼ਟ ਰਸ ਵਾਲਾ ਨਾਮ ਤੇ ਪਰਮਾਤਮਾ ਨਾਲ ਡੂੰਘੀ ਸਾਂਝ ਉਸ ਮਨੁੱਖ ਦਾ ਆਤਮਿਕ ਭੋਜਨ ਬਣ ਜਾਂਦਾ ਹੈ। ਪੰਚ ਸਮਾਈ ਸੁਖੀ ਸਭ ਲੋਗ। ਜੇ ਗੁਰੂ ਦੀ ਸ਼ਰਨ ਪੈ ਕੇ ਜਗਤ ਕਾਮਾਦਿਕ ਪੰਜਾਂ ਨੂੰ ਮੁਕਾ ਦੇਵੇ ਤਾਂ ਸਾਰਾ ਜਗਤ ਹੀ ਸੁਖੀ ਹੋ ਜਾਏ। ਸਗਲੀ ਜੋਤ ਤੇਰਾ ਸਭ ਕੋਈ। ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਇਉਂ ਅਰਦਾਸ ਕਰਦਾ ਹੈ ਕਿ ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਵਿੱਚ ਤੇਰੀ ਹੀ ਜੋਤ ਪ੍ਰਕਾਸ਼ ਕਰ ਰਹੀ ਹੈ ਤੇ ਹਰੇਕ ਜੀਵ ਤੇਰਾ ਹੀ ਪੈਦਾ ਕੀਤਾ ਹੋਇਆ ਹੈ। ਆਪੇ ਜੋੜ ਵਿਛੋੜੇ ਸੋਈ। ਪ੍ਰਮਾਤਮਾ ਆਪ ਹੀ ਜੀਵਾਂ ਦੇ ਸੰਜੋਗ ਬਣਾਉਂਦਾ ਹੈ ਤੇ ਆਪ ਹੀ ਫਿਰ ਵਿਛੋੜਾ ਪਾ ਦਿੰਦਾ ਹੈ। ਆਪੇ ਕਰਤਾ ਕਰੇ ਸੋ ਹੋਈ। ਜੋ ਕੁਝ ਕਰਤਾਰ ਆਪ ਹੀ ਕਰਦਾ ਹੈ, ਉਹੀ ਕੁਝ ਹੁੰਦਾ ਹੈ। ਢਾਉ ਸਾਰੇ ਹੁਕਮ ਸਮਾਵੈ। ਪ੍ਰਮਾਤਮਾ ਆਪ ਹੀ ਸ੍ਰਿਸ਼ਟੀ ਨੂੰ ਢਾਹ ਕੇ ਆਪ ਹੀ ਮੁੜ ਉਸਾਰਦਾ ਹੈ। ਉਸ ਦੇ ਹੁਕਮ ਅਨੁਸਾਰ ਹੀ ਜਗਤ ਮੁੜ ਉਸ ਵਿੱਚ ਲੀਨ ਹੋ ਜਾਂਦਾ ਹੈ। ਹੁਕਮੋਂ ਵਰਤੈ ਜੋ ਤਿਸ ਭਾਵੈ। ਜੋ ਉਸ ਨੂੰ ਚੰਗਾ ਲੱਗਦਾ ਹੈ, ਉਸ ਅਨੁਸਾਰ ਉਸ ਦਾ ਹੁਕਮ ਚੱਲਦਾ ਹੈ। ਗੁਰ ਬਿਨ ਪੂਰਾ ਕੋਇ ਨ ਪਾਵੈ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਕੋਈ ਜੀਵ ਪੂਰਨ ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਦਾ। ਬਾਲਕ ਬਿਰਧ ਨਾ ਸੁਰਤ ਪਰਾਨ। ਜਿਸ ਪ੍ਰਾਣੀ ਦੀ ਸੁਰਤ ਬਚਪਨ ਜਾਂ ਬੁਢੇਪੇ ਵਿੱਚ ਤੇ ਨਾ ਹੀ ਜਵਾਨੀ ਸਮੇਂ ਕਦੀ ਵੀ ਪਰਮਾਤਮਾ ਵਿੱਚ ਨਹੀਂ ਜੁੜਦੀ। ਭਰ ਜੋਬਨ ਬੁੱਢੈ ਅਭਿਮਾਨ। ਸਗੋਂ ਭਰ ਜਵਾਨੀ ਵਿੱਚ ਉਹ ਜਵਾਨੀ ਦੇ ਹੰਕਾਰ ਵਿੱਚ ਡੁੱਬਾ ਰਹਿੰਦਾ ਹੈ। ਬਿਨ ਨਾਵੈ ਕਿਆ ਲਹਸ ਨਿਦਾਨ।
ਉਹ ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਆਖਰ ਇਥੋਂ ਕੀ ਖੱਟੇਗਾ? ਜਿਸ ਕਾ ਅੰਨ ਧਨ ਸਹਜ ਨਾ ਜਾਣਾ, ਜਿਸ ਪਰਮਾਤਮਾ ਦਾ ਦਿੱਤਾ ਅੰਨ ਤੇ ਧਨ ਜੀਵ ਵਰਤਦਾ ਰਹਿੰਦਾ ਹੈ, ਜੇ ਅਡੋਲ ਅਵਸਥਾ ਵਿੱਚ ਟਿਕ ਕੇ ਉਸ ਨਾਲ ਕਦੇ ਵੀ ਸਾਂਝ ਵੀ ਨਹੀਂ ਪਾਉਂਦਾ। ਭਰਮ ਭੁਲਾਨਾ ਫਿਰ ਪਛਤਾਨਾ, ਤੇ ਮਾਇਆ ਦੀ ਭਟਕਣਾ ਵਿੱਚ ਜੀਵਨ ਰਾਹ ਤੋਂ ਖੁੰਝਿਆ ਰਹਿੰਦਾ ਹੈ ਤਾਂ ਆਖਰ ਪਛਤਾਉਂਦਾ ਹੈ। ਗਲ ਫਾਹੀ ਬਉਰਾ ਬਉਰਾਨਾ, ਉਸ ਦੇ ਗਲ ਵਿੱਚ ਮੋਹ ਦੀ ਫਾਹੀ ਪਈ ਹੋਈ ਹੈ, ਮੋਹ ਵਿੱਚ ਹੀ ਉਹ ਸਦਾ ਝੱਲਾ ਹੋਇਆ ਫਿਰਦਾ ਹੈ। ਬੂਡਤ ਜਗ ਦੇਖਿਆ ਤੋ ਡਰ ਭਾਗੇ, ਉਹ ਜਗਤ ਨੂੰ ਮੋਹ ਵਿੱਚ ਡੁੱਬਦਾ ਵੇਖ ਕੇ ਮੋਹ ਤੋਂ ਡਰ ਕੇ ਭੱਜ ਜਾਂਦੇ ਹਨ। ਸਤਿਗੁਰ ਰਾਖੇ ਸੇ ਵੱਡ ਭਾਗੇ, ਉਹ ਬੜੇ ਵੱਡਿਆਂ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਗੁਰੂ ਇਸ ਮੋਹ ਦੀ ਕੈਦ ਤੋਂ ਬਚਾ ਲੈਂਦਾ ਹੈ। ਨਾਨਕ ਗੁਰ ਕੀ ਚਰਣੀ ਲਾਗੇ, ਜਿਹੜੇ ਮਨੁੱਖ ਗੁਰੂ ਦੀ ਚਰਣੀ ਲੱਗਦੇ ਹਨ, ਸ਼ਰਨ ਪੈਂਦੇ ਹਨ, ਹੇ ਨਾਨਕ, ਉਹ ਇਸ ਮੋਹ ਦੀ ਕੈਦ ਵਿੱਚੋਂ ਬਚੇ ਰਹਿੰਦੇ ਹਨ। ਆਸਾ ਮਹੱਲਾ ਪਹਿਲਾ। ਗਾਵੇਂ ਗੀਤੇ ਚੀਤ ਅਨੀਤੇ, ਜਿਹੜੇ ਮਨੁੱਖ ਦੂਜਿਆਂ ਨੂੰ ਹੀ ਸੁਣਾਉਣ ਵਾਸਤੇ ਭਗਤੀ ਦੇ ਗੀਤ ਗਾਉਂਦੇ ਹਨ, ਪਰ ਉਹਨਾਂ ਦੇ ਚਿੱਤ ਵਿੱਚ ਮੰਦੇ ਖਿਆਲ ਮੌਜੂਦ ਹਨ। ਰਾਗ ਸੁਣਾਏ ਕਹਾਵੇਂ ਬੀਤੇ, ਜਿਹੜੇ ਹੋਰਨਾਂ ਨੂੰ ਰਾਗ ਦ્વੈਖ ਤੋਂ ਬਚਣ ਦੀਆਂ ਗੱਲਾਂ ਸੁਣਾ ਕੇ ਅਖਵਾਉਂਦੇ ਹਨ ਕਿ ਅਸੀਂ ਰਾਗ ਦ્વੈਖ ਤੋਂ ਬਚੇ ਹੋਏ ਹਾਂ। ਬਿਨ ਨਾਮੈ ਮਨ ਝੂਠ ਅਨੀਤੇ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਉਹਨਾਂ ਦੇ ਮਨ ਵਿੱਚ ਝੂਠ ਵਸਦਾ ਹੈ, ਉਹਨਾਂ ਦੇ ਮਨ ਵਿੱਚ ਕੁਕਰਮ ਟਿਕੇ ਹੋਏ ਹਨ। ਕਹਾਂ ਚਲੋ ਮਨ ਰਹੋ ਘਰੇ, ਹੋਰਨਾਂ ਨੂੰ ਮੱਤਾਂ ਦੇਣ ਵਾਲੇ ਹੇ ਮਨ, ਤੂੰ ਕੁਕਰਮਾਂ ਵਿੱਚ ਕਿਉਂ ਭਟਕ ਰਿਹਾ ਹੈ? ਆਪਣੇ ਅੰਦਰ ਹੀ ਟਿਕਿਆ ਰਹੋ। ਗੁਰਮੁਖ ਰਾਮ ਨਾਮ ਤ੍ਰਿਪਤਾਸੇ, ਖੋਜਤ ਪਾਵੋ ਸਹਜ ਹਰੇ। ਰਹਾਉ। ਜਿਹੜੇ ਮਨੁੱਖ ਗੁਰੂ ਦੇ ਸਨਮੁਖ ਹੁੰਦੇ ਹਨ, ਉਹ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਵਿਕਾਰਾਂ ਵੱਲੋਂ ਹਟ ਜਾਂਦੇ ਹਨ। ਹੇ ਮਨ, ਤੂੰ ਵੀ ਗੁਰੂ ਦੇ ਰਾਹੀਂ ਭਾਲ ਕਰਕੇ ਸਹਿਜ ਅਵਸਥਾ ਵਿੱਚ ਟਿਕ ਕੇ ਪਰਮਾਤਮਾ ਨੂੰ ਲੱਭ ਲਏਗਾ। ਕਾਮ ਕ੍ਰੋਧ ਮਨ ਮੋਹ ਸਰੀਰਾ, ਜਿਸ ਮਨੁੱਖ ਦੇ ਸਰੀਰ ਵਿੱਚ ਕਾਮ, ਕ੍ਰੋਧ ਤੇ ਮੋਹ ਵਸਿਆ ਹੈ, ਲਬ ਲੋਭ ਅਹੰਕਾਰ ਸੋ ਪੀਰਾ, ਜਿਸ ਦੇ ਅੰਦਰ ਲਬ ਅਤੇ ਲੋਭ ਦਾ ਹੰਕਾਰ ਹੈ, ਜਿਸ ਦੇ ਅੰਦਰ ਇਹਨਾਂ ਵਿਕਾਰਾਂ ਦਾ ਕਲੇਸ਼ ਹੈ, RAM ਨਾਮ ਬਿਨ ਕਿਉ ਮਨ ਧੀਰਾ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਇਹਨਾਂ ਦਾ ਮਨ ਕਿਵੇਂ ਟਿਕੇ, ਵਿਕਾਰਾਂ ਵਾਲੇ ਬੰਨਿਓ ਕਿਵੇਂ ਮੁੜੇ। ਅੰਤਰ ਨਾਵਣ ਸਾਚ ਪਛਾਣੈ, ਸੱਚ ਨੂੰ ਪਛਾਣਨਾ, ਅੰਤਰ ਆਤਮੇ ਦਾ ਇਸ਼ਨਾਨ ਕਰਨਾ ਵਾ, ਅੰਦਰੋਂ ਇਸ਼ਨਾਨ ਕਰਨਾ ਹੈ, ਆਤਮਾ ਦਾ ਸ਼ੁੱਧ ਕਰਨਾ ਜੇ ਸੱਚ ਨੂੰ ਪਛਾਣ ਲਵੇ।
ਅੰਤਰ ਕੀ ਗਤ ਗੁਰਮੁਖ ਜਾਣੈ, ਗੁਰੂ ਦੇ ਸਨਮੁਖ ਹੋ ਕੇ ਆਪਣੇ ਅੰਦਰ ਦੀ ਅਵਸਥਾ ਨੂੰ ਸਮਝ ਲੈਂਦਾ ਹੈ। ਸਾਚ ਸ਼ਬਦ ਬਿਨ ਮਹਲ ਨਾ ਪਛਾਣੈ, ਸੱਚੇ ਸ਼ਬਦ ਤੋਂ ਬਿਨਾਂ ਮਨੁੱਖਾ ਜਨਮ ਦਾ ਮਕਸਦ ਸਮਝ ਨਹੀਂ ਆ ਸਕਦਾ, ਕਰਤੇ ਨੂੰ ਪਛਾਣਿਆ ਨਹੀਂ ਜਾ ਸਕਦਾ। ਨਿਰੰਕਾਰ ਮੈਂ ਆਕਾਰ ਸਮਾਵੈ, ਜਿਹੜਾ ਮਨੁੱਖ ਦਿਸਦੇ ਸੰਸਾਰ ਨੂੰ ਅਦ੍ਰਿਸ਼ਟ ਪ੍ਰਭੂ ਵਿੱਚ ਲੀਨ ਕਰ ਲੈਂਦਾ ਹੈ, ਭਾਵ ਆਪਣੀ ਬਿਰਤੀ ਨੂੰ ਬਾਹਰ ਵੱਲੋਂ ਰੋਕ ਕੇ ਅੰਦਰ ਲੈ ਆਉਂਦਾ ਹੈ। ਅਕਲ ਕਲਾ ਸੱਚ ਸਾਚ ਟਿਕਾਵੈ, ਜਿਸ ਪ੍ਰਭੂ ਦੀ ਸਤਿਆ ਗਿਣਤੀ ਮਿਣਤੀ ਤੋਂ ਪਰੇ ਹੈ, ਉਹ ਸਦਾ ਥਿਰ ਪ੍ਰਭੂ ਨੂੰ ਜਿਹੜਾ ਮਨੁੱਖ ਸਿਮਰਨ ਦੇ ਰਾਹੀਂ ਆਪਣੇ ਹਿਰਦੇ ਵਿੱਚ ਟਿਕਾਉਂਦਾ ਹੈ, ਸੋ ਨਰ ਗਰਭ ਜੋਨ ਨਹੀਂ ਆਵੈ, ਉਹ ਮਨੁੱਖ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ। ਜਹਾਂ ਨਾਮ ਮਿਲੈ ਤਹਾਂ ਜਾਉ। ਇਸ ਵਾਸਤੇ ਮੇਰੀ ਅਰਦਾਸ ਹੈ, ਜਿੱਥੋਂ ਮੈਨੂੰ ਗੁਰੂ ਦੀ ਸੰਗਤ, ਮੈਨੂੰ ਪਰਮਾਤਮਾ ਦਾ ਨਾਮ, ਗੁਰੂ ਦਾ ਉਪਦੇਸ਼ ਮਿਲੇ, ਮੈਂ ਉੱਥੇ ਜਾਵਾਂ। ਗੁਰ ਪ੍ਰਸਾਦੀ ਕਰਮ ਕਮਾਵਾਂ, ਗੁਰੂ ਦੀ ਕਿਰਪਾ ਨਾਲ ਮੈਂ ਉਹੀ ਕੰਮ ਕਰਾਂ ਜਿਨ੍ਹਾਂ ਕਰਕੇ ਮੈਨੂੰ ਪਰਮਾਤਮਾ ਦਾ ਨਾਮ ਪ੍ਰਾਪਤ ਹੋਵੇ। ਨਾਮੇ ਰਾਤਾ ਹਰ ਗੁਣ ਗਾਓ, ਤੇ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਹੋਇਆ ਮੈਂ ਪਰਮਾਤਮਾ ਦਾ ਗੁਣ ਗਾਉਂਦਾ ਰਹਿੰਦਾ ਹਾਂ। ਗੁਰ ਸੇਵਾ ਤੇ ਆਪ ਪਛਾਤਾ, ਗੁਰੂ ਦੀ ਦੱਸੀ ਹੋਈ ਸੇਵਾ ਦੇ ਰਾਹੀਂ ਜਿਸ ਮਨੁੱਖ ਨੇ ਆਪਣਾ ਅੰਦਰਲਾ ਆਤਮਿਕ ਜੀਵਨ ਪਛਾਣ ਲਿਆ, ਅੰਮ੍ਰਿਤ ਨਾਮ ਵਸਿਆ ਸੁਖ ਦਾਤਾ, ਉਸ ਦੇ ਮਨ ਵਿੱਚ ਆਤਮਿਕ ਜੀਵਨ ਦੇਣ ਵਾਲਾ, ਆਨੰਦ ਦੇਣ ਵਾਲਾ ਆਤਮਿਕ ਹਰੀ ਦਾ ਨਾਮ ਵਸ ਗਿਆ ਸਮਝੋ। ਅਨੰਦਨ ਬਾਣੀ ਨਾਮੇ ਰਾਤਾ, ਉਹ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਦੇ ਰਾਹੀਂ ਹਰ ਰੋਜ਼ ਨਾਮ ਰੰਗ ਵਿੱਚ ਰੰਗਿਆ ਰਹਿੰਦਾ ਹੈ। ਮੀਰਾ ਪ੍ਰਭ ਲਾਏ ਤਾਂ ਕੋ ਲਾਗੈ, ਪਰ ਇਹ ਖੇਡ ਜੀਵ ਦੇ ਵੱਸ ਦੀ ਨਹੀਂ। ਜਦੋਂ ਪਿਆਰਾ ਪ੍ਰਭੂ ਕਿਸੇ ਜੀਵ ਨੂੰ ਆਪਣੇ ਨਾਮ ਵਿੱਚ ਲਾਉਂਦਾ ਹੈ, ਤਦੋਂ ਹੀ ਕੋਈ ਲੱਗਦਾ ਹੈ। ਹਉਮੈ ਮਾਰੇ ਸ਼ਬਦ ਜਾਗੇ, ਹਉਮੈ ਨਾਲ ਉਹ ਆਪਣੇ ਆਪ 'ਚ ਦੁਖੀ ਹੁੰਦਾ ਹੈ ਤੇ ਸ਼ਬਦ ਨਾਲ ਹਉਮੈ ਨੂੰ ਮਾਰ ਲੈਂਦਾ ਤੇ ਫਿਰ ਜੀਵਨ ਖੁਸ਼ਹਾਲ ਹੋ ਜਾਂਦਾ ਹੈ। ਇੱਥੇ ਉੱਥੇ ਸਦਾ ਸੁਖ ਆਗੈ, ਫਿਰ ਲੋਕ ਪਰਲੋਕ ਵਿੱਚ ਸਦਾ ਆਤਮਿਕ ਆਨੰਦ ਉਸ ਦੇ ਸਾਹਮਣੇ ਮੌਜੂਦ ਰਹਿੰਦਾ ਹੈ। ਮਨ ਚੰਚਲ ਬਿਧ ਨਾਹੀ ਜਾਣੈ, ਪਰ ਚੰਚਲ ਮਨ ਹਉਮੈ ਨੂੰ ਮਾਰਨ ਦਾ ਤਰੀਕਾ ਨਹੀਂ ਜਾਣ ਸਕਦਾ। ਮਨਮੁਖ ਮੈਲਾ ਸ਼ਬਦ ਨਾ ਪਛਾਣੈ, ਕਿਉਂਕਿ ਮਨਮੁਖ ਦਾ ਮਨ ਵਿਕਾਰਾਂ ਨਾਲ ਸਦਾ ਮੈਲਾ ਰਹਿੰਦਾ ਹੈ, ਉਹ ਗੁਰੂ ਦੇ ਸ਼ਬਦ ਨਾਲ ਸਾਂਝ ਨਹੀਂ ਪਾ ਸਕਦਾ। ਗੁਰਮੁਖ ਨਿਰਮਲ ਨਾਮ ਵਖਾਣੈ, ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਪਰਮਾਤਮਾ ਦਾ ਨਾਮ ਸਿਮਰਨ ਹੈ ਤੇ ਪਵਿੱਤਰ ਜੀਵਨ ਵਾਲਾ ਹੁੰਦਾ ਹੈ। ਹਰ ਜੀਉ ਆਗੇ ਕਰੀ ਅਰਦਾਸ, ਮੈਂ ਪ੍ਰਭੂ ਜੀ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਸਾਧੂ ਜਨ ਸੰਗਤ ਹੋਏ ਨਿਵਾਸ, ਗੁਰਮੁਖਾਂ ਦੀ ਸੰਗਤ ਵਿੱਚ ਮੇਰਾ ਨਿਵਾਸ ਬਣਿਆ ਰਹੇ। ਕਿਲਵਿਖ ਦੁੱਖ ਕਾਟੇ ਹਰ ਨਾਮ ਪ੍ਰਗਾਸ, ਤੇ ਮੇਰੇ ਅੰਦਰ ਪਰਮਾਤਮਾ ਦਾ ਨਾਮ ਚਮਕ ਪਏ ਤੇ ਉਹ ਨਾਮ ਮੇਰੇ ਪਾਪ ਕਲੇਸ਼ ਕੱਟ ਦੇਵੇ। ਕਰ ਵਿਚਾਰ ਆਚਾਰ ਪਰਾਤਾ, ਜਿਹੜਾ ਗੁਰੂ ਦੀ ਬਾਣੀ ਨੂੰ ਵਿਚਾਰ ਕੇ ਚੰਗਾ ਆਚਰਣ ਬਣਾਉਣ ਵਾਲਾ ਜਾਂ ਚੰਗੇ ਆਚਰਣ ਬਣਾਉਣ ਦੀ ਸਮਝ ਲੈ ਲੈਂਦਾ ਹੈ। ਸਤਿਗੁਰ ਬਚਨੀ ਏਕੋ ਜਾਤਾ, ਤੇ ਗੁਰੂ ਦੇ ਬਚਨਾਂ ਉੱਤੇ ਤੁਰ ਕੇ ਇੱਕ ਪਰਮਾਤਮਾ ਨਾਲ ਸਾਂਝ ਪਾਉਂਦਾ ਹੈ। ਨਾਨਕ RAM ਨਾਮ ਮਨ ਰਾਤਾ, ਉਸ ਦਾ ਮਨ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਰਹਿੰਦਾ ਹੈ। ਹੇ ਨਾਨਕ, ਜਿਹੜਾ ਗੁਰੂ ਦੇ ਬਚਨਾਂ ਤੇ ਤੁਰ ਕੇ ਪਰਮਾਤਮਾ ਨਾਲ ਸਾਂਝ ਪਾ ਲੈਂਦਾ ਹੈ।